ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute, Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਜਿਹੜੀ ਸੀਰੀਜ਼ ਸਟਾਰਟ ਕਰਨ ਜਾ ਰਹੇ ਹੈਗੇ। ਇਹ ਸੀਰੀਜ਼ GK ਦੇ ਵਿੱਚੋਂ ਲਈ ਗਈ ਹੈਗੀ, ਜਨਰਲ ਨੌਲੇਜ ਦੇ ਵਿੱਚੋਂ, ਠੀਕ ਹੈ। ਇਹਦੇ ਵਿੱਚ 25 ਕੁਐਸਚਨ ਹੋਇਆ ਕਰਨਗੇ, ਹਰੇਕ ਕਲਾਸ ਦੇ 25 ਕੁਐਸਚਨ ਅਸੀਂ ਕਰਾਂਗੇ। ਤੇ ਜੋ ਬੱਚੇ ਬੇਟਾ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇਗੇ, ਜਿਨ੍ਹਾਂ ਦੇ ਵਿੱਚ ਪੰਜਾਬੀ ਦਾ ਪੇਪਰ ਵੀ ਆਊਗਾ ਤੇ ਉਹਦੇ ਵਿੱਚ ਹੀ ਪੰਜਾਬੀ ਦੇ ਪੇਪਰ ਦੇ ਵਿੱਚ ਥੋੜ੍ਹੇ ਜਿਹੇ ਕੁਐਸਚਨ ਜਨਰਲ ਨੌਲੇਜ ਦੇ ਵਿੱਚੋਂ ਵੀ ਹੁੰਦੇ ਨੇ, ਤੇ ਇਸ ਕਰਕੇ ਹਰੇਕ ਪੁਆਇੰਟ ਨੂੰ ਤੁਸੀਂ ਚੰਗੀ ਤਰ੍ਹਾਂ ਸਮਝਣਾ। ਤੇ ਜੋ ਬੱਚੇ GNM ਦੀ, ANM ਦੀ, MPHW female male ਦੀ ਤਿਆਰੀ ਕਰ ਰਹੇ ਨੇਗੇ, ਉਹ ਬੱਚੇ ਇਹ ਸੀਰੀਜ਼ ਨੂੰ ਜ਼ਰੂਰ ਦੇਖਿਆ ਕਰਨ। ਤੇ ਨਾਲ ਜੋ ਬੱਚੇ ਬੇਟਾ ਆਪਣੇ ਕੋਲ ਕਿਸੇ ਵੀ PSSSB board ਦੇ ਕੋਈ ਵੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਚਾਹੇ ਉਹ PPSC ਦੇ ਕਿਸੇ ਵੀ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਉਹ ਬੱਚੇ ਵੀ ਇਸ ਸੀਰੀਜ਼ ਨੂੰ ਜ਼ਰੂਰ ਦੇਖਣ, ਕਿਉਂਕਿ ਇਹ ਜਨਰਲ ਨੌਲੇਜ ਦੀ ਬੇਟਾ ਸੀਰੀਜ਼ ਹੈ। 25 ਕੁਐਸਚਨ ਤੁਹਾਡੇ ਲਈ ਮੈਂ ਲੈ ਕੇ ਆਇਆ ਕਰੂੰਗਾ। ਅੱਜ ਅਸੀਂ ਪਹਿਲੀ ਕਲਾਸ ਸਟਾਰਟ ਕਰਨ ਜਾ ਰਹੇ ਹੈਗੇ। ਅੱਜ ਦੀ ਤਰੀਕ ਤੋਂ ਬੇਟਾ ਤੁਸੀਂ ਯਾਦ ਰੱਖਣਾ ਹੈਗਾ, ਪਹਿਲੀ ਕਲਾਸ ਅਸੀਂ ਸਟਾਰਟ ਕਰਨ ਜਾ ਰਹੇ ਹੈਗੇ, ਠੀਕ ਹੈ। ਤੇ ਅੱਜ ਦੀ ਤਰੀਕ ਬੇਟਾ 18 ਫਰਵਰੀ 2025 ਤੋਂ ਅੱਜ ਦੀ ਪਹਿਲੀ ਕਲਾਸ ਦੇ ਵਿੱਚ ਅਸੀਂ 25 ਕੁਐਸਚਨ ਲੈ ਕੇ ਆ ਰਹੇ ਹਾਂ। ਤੇ ਬੱਚੇ, ਜੇਕਰ ਕੋਈ ਵੀ ਬੱਚਾ ਔਨਲਾਈਨ ਕੋਚਿੰਗ ਲੈਣਾ ਚਾਹੁੰਦਾ ਹੈਗਾ, ਚਾਹੇ ਉਹ PSSSB board ਦੇ ਐਗਜ਼ਾਮ ਦੀ ਤਿਆਰੀ ਹੋਵੇ, ਚਾਹੇ ਉਹ PPSC ਦੇ ਐਗਜ਼ਾਮ ਦੀ ਤਿਆਰੀ ਹੋਵੇ, ਚਾਹੇ ਵੀ ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਦੀ ਤਿਆਰੀ ਹੋਵੇ, ਚਾਹੇ AIIMS ਦੀ ਤਿਆਰੀ ਹੋਵੇ, ਤਾਂ ਬੇਟਾ ਤੁਸੀਂ 9463079680 'ਤੇ ਬੇਟਾ ਸੰਪਰਕ ਕਰਨਾ ਹੈਗਾ। ਬਹੁਤ ਹੀ genuine fees, one time fees ਲਈ ਜਾਊਗੀ, ਜਿਹਦੇ ਵਿੱਚ ਤੁਹਾਨੂੰ ਜਿਹੜੀ ਤਿਆਰੀ ਹੈ, ਜਦੋਂ ਤੱਕ ਤੁਹਾਡਾ ਕੋਈ ਵੀ ਐਗਜ਼ਾਮ ਕਲੀਅਰ ਨਹੀਂ ਹੁੰਦਾ, ਉਦੋਂ ਤੱਕ ਦੀ ਬੇਟਾ ਤੁਹਾਨੂੰ ਬੈਚ ਦਿੱਤਾ ਜਾਊਗਾ। ਤੇ ਤੁਹਾਡੇ ਤੋਂ ਇੱਕ ਵਾਰ ਫੀਸ ਲੈ ਕੇ ਉਸ ਤੋਂ ਬਾਅਦ ਕੋਈ ਫੀਸ ਚਾਰਜ ਨਹੀਂ ਕੀਤੀ ਜਾਊਗੀ। ਬਹੁਤ ਜੈਨੂਅਨ ਫੀਸ, ਬਹੁਤ ਹੀ ਘੱਟ ਫੀਸ ਦੇ ਵਿੱਚ ਅਸੀਂ ਤਿਆਰੀ ਕਰਵਾ ਰਹੇ ਹਾਂ। ਤੇ ਉਹਦੇ ਵਿੱਚ ਬੇਟਾ ਤੁਹਾਨੂੰ ਨੋਟਸ ਵੀ ਮਿਲ ਜਾਣਗੇ, ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕੀਤੇ ਹੋਏ ਨੋਟਸ ਵੀ ਮਿਲ ਜਾਣਗੇ, ਪਲੱਸ ਤੁਹਾਡੀਆਂ ਔਨਲਾਈਨ ਕਲਾਸਿਸ ਜਿਹੜੀਆਂ ਉਹ ਵੀ ਲੱਗਦੀਆਂ ਰਹਿਣਗੀਆਂ। ਤੇ ਜੇਕਰ ਕੋਈ ਬੱਚਾ ਸਾਡੇ ਫ੍ਰੀ WhatsApp group ਨਾਲ ਜੁਆਇਨ ਕਰਨਾ ਚਾਹੁੰਦਾ ਹੈਗਾ, ਤਾਂ ਉਹਦਾ ਜਿਹੜਾ ਲਿੰਕ ਹੈ ਉਹ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਬੇਟਾ ਤੁਹਾਨੂੰ ਮਿਲ ਜਾਏਗਾ। ਤੁਸੀਂ ਉਸ ਦੇ ਉੱਪਰ ਟੱਚ ਕਰਕੇ ਤੁਸੀਂ ਫ੍ਰੀ WhatsApp group ਦੇ ਵਿੱਚ ਵੀ ਜੁਆਇਨ ਹੋ ਜਾਵੋਗੇ। ਇਸ ਕਰਕੇ ਬੇਟਾ ਤੁਸੀਂ ਜਿਹੜੇ ਬੱਚੇ ਨਵੇਂ ਨੇ ਮੇਰੇ ਚੈਨਲ 'ਤੇ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ, ਆਪਣੇ ਕੋਲ ਜਿਹੜਾ ਬੈਲ ਬਟਨ ਦਬਾ ਲੈਣ ਤੇ ਨਾਲ ਹੀ ਬੇਟਾ ਵੀਡੀਓ ਨੂੰ ਸ਼ੇਅਰ ਕਰ ਦੇਣ। ਜੋ ਬੱਚੇ ਸਰਕਾਰੀ ਨੌਕਰੀ ਦੇ ਲਈ ਤਿਆਰੀ ਕਰ ਰਹੇ ਨੇ ਬੇਟਾ, ਉਹਨਾਂ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦੇਣ।
ਬੱਚੇ, ਅੱਜ ਦਾ ਅਸੀਂ ਜਿਹੜਾ ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈਗਾ? ਭਗਵਾਨ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਬੇਟਾ, ਤੁਹਾਨੂੰ ਪਤਾ ਹੈ ਬੇਟਾ, ਬੁੱਧਿਜ਼ਮ ਦਾ ਟੌਪਿਕ ਵੀ ਬਹੁਤ ਇੰਪੋਰਟੈਂਟ ਹੈਗਾ। ਬੁੱਧਿਜ਼ਮ ਦੇ ਟੌਪਿਕ ਦੇ ਵਿੱਚੋਂ ਜਿਹੜਾ ਸਾਡੇ ਕੋਲ ਭਗਵਾਨ ਬੁੱਧ ਸੀਗਾ, ਉਹਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ ਬੇਟਾ? ਬੋਧ ਗਿਆ। ਬੋਧ ਗਿਆ ਇੱਕ ਡਿਸਟ੍ਰਿਕਟ ਹੈ ਬੇਟਾ, ਬੋਧ ਗਿਆ ਇੱਕ ਜਗ੍ਹਾ ਹੈਗੀ ਬੇਟਾ। ਉਸ ਜਗ੍ਹਾ ਦੇ ਉੱਪਰ ਬੇਟਾ ਆਪਣੇ ਕੋਲ ਭਗਵਾਨ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀਗੀ, ਯਾਦ ਰੱਖਣਾ। ਦੂਸਰਾ ਕੁਐਸਚਨ ਬੇਟਾ, ਇਹ ਕੁਐਸਚਨ ਬੇਟੇ ਤੁਹਾਨੂੰ ਚਾਰ ਆਪਸ਼ਨਾਂ ਦੇ ਵਿੱਚ ਆਉਣਗੇ, ਪਰ ਤੁਹਾਡੇ ਇਹ ਕੁਐਸਚਨ ਯਾਦ ਹੋਣੇ ਚਾਹੀਦੇ ਨੇ ਵੀ ਜਿਹੜਾ ਭਗਵਾਨ ਬੁੱਧ ਸੀ, ਉਹਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਬੋਧ ਗਿਆ ਦੇ ਵਿੱਚ। ਦੂਸਰਾ ਕੁਐਸਚਨ, ਆਰੀਆ ਸਮਾਜ ਦੀ ਸਥਾਪਨਾ ਕਿਸ ਨੇ ਕੀਤੀ ਸੀ? ਬੇਟਾ, ਜਿਹੜਾ ਆਰੀਆ ਸਮਾਜ ਦੀ ਸਥਾਪਨਾ ਸਵਾਮੀ ਦਇਆਨੰਦ ਜੀ ਨੇ ਬੇਟਾ ਕੀਤੀ ਸੀਗੀ ਆਰੀਆ ਸਮਾਜ ਦੀ ਸਥਾਪਨਾ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਬੇਟਾ ਦੇਖੋ, ਆਪਣੇ ਕੋਲ ਦੋ ਤਰ੍ਹਾਂ ਦੇ ਪੰਜਾਬ ਹੈ, ਇੱਕ ਸਾਡੇ ਕੋਲ ਪੱਛਮੀ ਪੰਜਾਬ, ਇੱਕ ਸਾਡੇ ਕੋਲ ਪੂਰਬੀ ਪੰਜਾਬ। ਜਿਹੜਾ ਇੰਡੀਆ ਦੇ ਵਿੱਚ ਹੈ ਬੇਟਾ, ਉਹ ਪੂਰਬੀ ਪੰਜਾਬ ਹੈ। ਜਿਹੜਾ ਆਪਣੇ ਕੋਲ ਪਾਕਿਸਤਾਨ ਦੇ ਵਿੱਚ ਚਲਿਆ ਗਿਆ ਪੰਜਾਬ, ਉਹਨੂੰ ਅਸੀਂ ਪੱਛਮੀ ਪੰਜਾਬ ਕਹਿੰਦੇ ਹਾਂ। ਹੁਣ ਪੰਜਾਬੀ ਭਾਸ਼ਾ ਦੀ ਜਿਹੜੀ ਲਿਪੀ ਹੈ, ਉਹ ਜੇਕਰ ਅਸੀਂ ਇੰਡੀਆ ਵਾਲੇ ਪੰਜਾਬ ਦੀ ਗੱਲ ਕਰੀਏ, ਪੂਰਬੀ ਪੰਜਾਬ ਦੀ ਗੱਲ ਕਰੀਏ, ਉੱਥੇ ਅਸੀਂ ਕਹਿੰਦੇ ਹਾਂ ਗੁਰਮੁਖੀ। ਕਈ ਵਾਰ ਬੇਟਾ ਤੁਹਾਨੂੰ ਪੱਛਮੀ ਪੰਜਾਬ ਦੀ ਅੱਜ ਕੱਲ੍ਹ ਪੇਪਰਾਂ ਦੇ ਵਿੱਚ ਪੁੱਛੀ ਜਾਣ ਲੱਗ ਗਈ ਹੈ ਵੀ ਪੱਛਮੀ ਪੰਜਾਬ ਦੇ ਵਿੱਚ ਜਿਹੜੀ ਪੰਜਾਬੀ ਦੀ ਲਿਪੀ ਕਿਹੜੀ ਹੈ, ਤਾਂ ਤੁਸੀਂ ਕਹੋਗੇ ਸ਼ਾਹਮੁਖੀ। ਬੇਟਾ, ਇਹ ਵੀ ਕੁਐਸਚਨ ਅੱਜ ਕੱਲ੍ਹ ਪੇਪਰ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਹੈਗਾ, ਕਿਉਂਕਿ ਪਹਿਲਾਂ ਕੀ ਹੁੰਦਾ ਸੀਗਾ ਵੀ ਅਸੀਂ ਸਾਰੇ ਬੱਚਿਆਂ ਨੂੰ ਪਤਾ ਹੁੰਦਾ ਸੀ ਗੁਰਮੁਖੀ ਪੰਜਾਬੀ ਭਾਸ਼ਾ ਦੀ ਲਿਪੀ ਹੈ, ਗੁਰਮੁਖੀ ਪੰਜਾਬੀ ਭਾਸ਼ਾ ਦੀ ਲਿਪੀ ਹੈ। ਪਰ ਜੇਕਰ ਤੁਹਾਨੂੰ ਪੂਰਬੀ ਪੰਜਾਬ ਲਿਖਿਆ ਆ ਗਿਆ ਤਾਂ ਗੁਰਮੁਖੀ ਲਿਖੋਗੇ, ਜੇਕਰ ਤੁਹਾਨੂੰ ਪੱਛਮੀ ਪੰਜਾਬ ਲਿਖਿਆ ਆ ਗਿਆ ਤਾਂ ਤੁਸੀਂ ਸ਼ਾਹਮੁਖੀ ਲਿਖੋਗੇ। ਇਸ ਤਰ੍ਹਾਂ ਬੇਟਾ ਹਰੇਕ ਕੁਐਸਚਨ ਨੂੰ ਥੋੜ੍ਹਾ ਜਿਹਾ ਐਕਸਪਲੇਨ ਦੇ ਵਿੱਚ ਦੇਖ ਲਿਆ ਕਰੋ ਵੀ ਚੰਗੀ ਤਰ੍ਹਾਂ ਪੜ੍ਹ ਕੇ ਫੇਰ ਹੀ ਆਨਸਰ ਕਰਨਾ ਹੈਗਾ। ਅਤੇ ਚੌਥਾ ਕੁਐਸਚਨ ਦੇਖੋ, ਭਾਰਤ ਦੀ ਮੁੱਖ ਭੂਮੀ ਦਾ ਦੱਖਣੀ ਕਿਨਾਰਾ ਕਿਹੜਾ ਹੈ? ਬੇਟਾ, ਦੱਖਣੀ ਕਿਨਾਰਾ ਬੇਟਾ ਕੰਨਿਆ ਕੁਮਾਰੀ ਹੈ ਅਤੇ ਬੇਟਾ ਆਪਣੇ ਕੋਲ ਉੱਤਰੀ ਜੰਮੂ ਟੂ ਕੰਨਿਆ ਕੁਮਾਰੀ ਆਪਾਂ ਕਹਿ ਦਿੰਦੇ ਹਾਂ, ਹੈ ਨਾ, ਉਹ ਉੱਤਰੀ ਆਪਣੇ ਕੋਲ ਜੰਮੂ। ਭਾਰਤ ਵਿੱਚ ਸੂਰਜ ਸਭ ਤੋਂ ਪਹਿਲਾਂ ਕਿਸ ਰਾਜ ਵਿੱਚ ਨਿਕਲਦਾ ਹੈ? ਬੇਟਾ, ਸਾਨੂੰ ਪਤਾ ਹੈ ਪੂਰਬ ਵਾਲੇ ਪਾਸੇ, ਈਸਟ ਵਾਲੀ ਸਾਈਡ 'ਤੇ, ਅਤੇ ਆਪਣੇ ਕੋਲ ਅਰੁਣਾਚਲ ਪ੍ਰਦੇਸ਼ 'ਚੋਂ ਬੇਟਾ, ਅਰੁਣਾਚਲ ਪ੍ਰਦੇਸ਼, ਠੀਕ ਹੈ, ਅਰੁਣਾਚਲ ਪ੍ਰਦੇਸ਼ 'ਚ ਬੇਟਾ ਜਿਹੜੀ ਅਰੁਣਾਚਲ ਪ੍ਰਦੇਸ਼ ਸਟੇਟ ਹੈ, ਉੱਥੇ ਬੇਟਾ ਸਭ ਤੋਂ ਪਹਿਲਾਂ ਸੂਰਜ ਨਿਕਲਦਾ ਹੈਗਾ, ਯਾਦ ਰੱਖਣਾ ਹੈਗਾ। ਅਤੇ ਛਿਪਦਾ ਆਪਣੇ ਕੋਲ ਤੁਸੀਂ ਰਾਜਸਥਾਨ ਵਾਲੀ ਸਾਈਡ ਦੇ ਉੱਪਰ, ਠੀਕ ਹੈ, ਇਹ ਚੀਜ਼ ਯਾਦ ਰੱਖਣੀ ਹੈਗੀ, ਵੈਸਟ ਵਾਲੀ ਸਾਈਡ ਦੇ ਉੱਪਰ, ਠੀਕ ਹੈ, ਪੱਛਮ ਵਾਲੀ ਸਾਈਡ ਦੇ ਉੱਪਰ।
ਬੇਟਾ, ਛੇਵਾਂ ਕੁਐਸਚਨ ਬੇਟਾ, ਇਨਸੂਲਿਨ ਦਾ ਪ੍ਰਯੋਗ ਕਿਸ ਬਿਮਾਰੀ ਦੇ ਇਲਾਜ ਲਈ ਕੀਤਾ ਜਾਂਦਾ ਹੈ? ਬੇਟਾ, ਸਾਨੂੰ ਪਤਾ ਹੈ ਜਿਹੜੀ ਇਨਸੂਲਿਨ ਹੈ, ਇਨਸੂਲਿਨ ਸਾਡੀ ਬੋਡੀ ਦੇ ਵਿੱਚ ਇੱਕ ਔਰਗਨ ਹੈ ਜਿਹਨੂੰ ਅਸੀਂ ਤਿੱਲੀ ਯਾਨੀ ਕਿ ਪਿੱਤਾ ਬੋਲ ਦਿੰਦੇ ਹੈਗੇ। ਸੋਰੀ, ਪਿੱਤਾ ਤਾਂ ਅਸੀਂ ਗੋਲ ਬਲੈਡਰ ਨੂੰ ਬੋਲਦੇ ਹਾਂ ਬੇਟਾ, ਤਿੱਲੀ ਅਸੀਂ ਬੋਲਦੇ ਹਾਂ ਪੈਨਕ੍ਰੀਆਜ ਨੂੰ। ਬੇਟਾ, ਪੈਨਕ੍ਰੀਆਜ, ਤਿੱਲੀ, ਬੇਟਾ ਜਿਹੜਾ ਸਾਡਾ ਸਰੀਰ ਦੇ ਵਿੱਚ ਇੱਕ ਔਰਗਨ ਹੈ, ਅੰਗ ਹੈ, ਜਿਹਨੂੰ ਤਿੱਲੀ ਯਾਨੀ ਕਿ ਪੈਨਕ੍ਰੀਆਜ ਬੋਲਿਆ ਜਾਂਦਾ ਹੈਗਾ। ਪੈਨਕ੍ਰੀਆਜ ਦੇ ਵਿੱਚ ਬੀਟਾ ਸੈੱਲ ਹੁੰਦੇ ਨੇਗੇ। ਜਿਹੜੇ ਬੀਟਾ ਸੈੱਲ ਹੈਗੇ ਪੈਨਕ੍ਰੀਆਜ ਦੇ ਵਿੱਚ, ਉਹ ਇਨਸੂਲਿਨ ਬਣਾਉਂਦੇ ਨੇਗੇ। ਜਦੋਂ ਸਾਡੀ ਬੋਡੀ ਦੇ ਵਿੱਚ ਇਨਸੂਲਿਨ ਬਣਨੀ ਬੰਦ ਹੋ ਜਾਂਦੀ ਹੈ ਤਾਂ ਕੀ ਹੁੰਦਾ ਹੈਗਾ? ਜਿਹੜਾ ਗਲੂਕੋਜ਼ ਲੈਵਲ ਹੈ, ਬਲੱਡ ਸ਼ੂਗਰ ਲੈਵਲ ਹੈ, ਉਹ ਵਧਣਾ ਸ਼ੁਰੂ ਹੋ ਜਾਂਦਾ ਹੈਗਾ, ਕਿਉਂਕਿ ਜਿਹੜੀ ਇਨਸੂਲਿਨ ਹੈ ਉਹ ਬਲੱਡ ਗਲੂਕੋਜ਼ ਲੈਵਲ ਨੂੰ ਕੰਟਰੋਲ ਕਰਦੀ ਹੈ, ਠੀਕ ਹੈ। ਜਦੋਂ ਇਨਸੂਲਿਨ ਵਧਣਾ ਸ਼ੁਰੂ ਹੋ ਜਾਂਦਾ, ਸਾਡੇ ਕੋਲ ਬਲੱਡ ਸ਼ੂਗਰ ਲੈਵਲ ਵਧਣਾ ਸ਼ੁਰੂ ਹੋ ਜਾਂਦਾ ਹੈ, ਉਹਨੂੰ ਕੰਟਰੋਲ ਕਰਨ ਦੇ ਲਈ ਬੇਟਾ ਇਨਸੂਲਿਨ ਦਾ ਪ੍ਰਯੋਗ ਕੀਤਾ ਜਾਂਦਾ ਹੈਗਾ। ਇਨਸੂਲਿਨ ਦੇ ਜਿਹੜੇ ਇੰਜੈਕਸ਼ਨ ਪੇਸ਼ੈਂਟ ਨੂੰ, ਸ਼ੂਗਰ ਵਾਲੇ ਪੇਸ਼ੈਂਟ ਨੂੰ ਦਿੱਤੇ ਜਾਂਦੇ ਨੇ। ਬੇਟਾ, ਇਨਸੂਲਿਨ ਦਾ ਪ੍ਰਯੋਗ ਕਿਸ ਬਿਮਾਰੀ ਦੇ ਇਲਾਜ ਲਈ ਕੀਤਾ ਜਾਂਦਾ ਹੈਗਾ? ਸ਼ੂਗਰ, ਡਾਇਬਟੀਜ਼ ਦੇ ਇਲਾਜ ਲਈ। ਬੇਟਾ, ਇਹ ਤੁਹਾਡਾ ਕੁਐਸਚਨ ਬੇਟਾ GK ਦੇ ਵਿੱਚ ਵੀ ਆਉਣਾ ਹੈਗਾ ਅਤੇ ਤੁਹਾਡਾ ਜਿਹੜਾ ANM ਵਾਲੇ ਬੱਚੇ ਹੈਗੇ ਜਾਂ GNM ਵਾਲੇ ਬੱਚੇ ਹੈ, ਉਹਨਾਂ ਲਈ ਤਾਂ ਇੰਪੋਰਟੈਂਟ ਹੈ ਹੀ ਹੈ। ਨੈਕਸਟ ਕੁਐਸਚਨ ਬੇਟਾ, ਬੀਹੂ ਕਿਸ ਰਾਜ ਦਾ ਪ੍ਰਸਿੱਧ ਤਿਉਹਾਰ ਹੈ? ਬੇਟਾ, ਬੀਹੂ ਜਿਹੜਾ ਹੈਗਾ ਗਾ ਇਹ ਅਸਮ, ਬੇਟਾ ਅਸਾਮ ਦਾ ਜਿਹੜਾ ਹੈਗਾ ਗਾ ਪ੍ਰਸਿੱਧ ਤਿਉਹਾਰ ਬੀਹੂ ਬੋਲਿਆ ਜਾਂਦਾ ਹੈ। ਬੇਟਾ, ਆਂਵਲਾ ਵਿੱਚ ਸਭ ਤੋਂ ਵੱਧ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਬੇਟਾ, ਆਂਵਲੇ ਦੇ ਵਿੱਚ ਸਾਨੂੰ ਪਤਾ ਵਿਟਾਮਿਨ ਸੀ ਹੁੰਦਾ ਹੈਗਾ। ਵਿਟਾਮਿਨ ਸੀ ਦਾ ਦੂਸਰਾ ਨਾਮ ਅਸਕੋਰਬਿਕ ਐਸਿਡ। ਬੇਟਾ, ਵਿਟਾਮਿਨ ਸੀ ਸਾਨੂੰ ਮਨੁੱਖ ਨੂੰ ਕਿਹੜੀ ਬਿਮਾਰੀ ਤੋਂ ਬਚਾਉਂਦਾ ਹੈਗਾ? ਸਕਰਬੀ ਤੋਂ, ਠੀਕ ਹੈ, ਯਾਦ ਰੱਖਣਾ ਹੈਗਾ। ਯਾਨੀ ਕਿ ਵਿਟਾਮਿਨ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ? ਸਕਰਬੀ। ਇਹ ਚੀਜ਼ ਬੇਟਾ ਤੁਹਾਨੂੰ ਕਿਸੇ ਵੀ ਤਰੀਕੇ ਨਾਲ ਪੁੱਛਿਆ ਜਾ ਸਕਦਾ ਹੈ ਵੀ ਮਨੁੱਖ ਨੂੰ ਜਿਹੜਾ ਵਿਟਾਮਿਨ ਸੀ ਕਿਹੜੀ ਬਿਮਾਰੀ ਤੋਂ ਬਚਾਉਂਦਾ ਹੈ ਜਾਂ ਉਸ ਦੀ ਕਮੀ ਨਾਲ, ਵਿਟਾਮਿਨ ਸੀ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਹੈ, ਤਾਂ ਤੁਸੀਂ ਕਹੋਗੇ ਵਿਟਾਮਿਨ ਸੀ ਦੀ ਕਮੀ ਨਾਲ ਸਕਰਬੀ ਰੋਗ ਹੋ ਜਾਂਦਾ ਹੈ। ਵਿਟਾਮਿਨ ਸੀ ਸਭ ਤੋਂ ਜ਼ਿਆਦਾ ਆਂਵਲੇ ਦੇ ਵਿੱਚ ਮਿਲਦਾ ਹੈ, ਔਲੇ ਦੇ ਵਿੱਚ, ਬੇਟਾ ਯਾਦ ਰੱਖਣਾ ਹੈਗਾ। ਨੌਵਾਂ ਕੁਐਸਚਨ, ਭਾਰਤ ਦਾ ਪਹਿਲਾ ਗਵਰਨਰ ਜਨਰਲ ਕੌਣ ਸੀ? ਬੇਟਾ, ਭਾਰਤ ਦਾ ਪਹਿਲਾ ਗਵਰਨਰ ਜਨਰਲ ਵਿਲੀਅਮ ਬੈਂਟਿਕ। ਬੇਟਾ, ਯਾਦ ਰੱਖਣਾ, ਵਿਲੀਅਮ ਬੈਂਟਿਕ ਭਾਰਤ ਦਾ ਪਹਿਲਾ ਗਵਰਨਰ ਜਨਰਲ ਸੀ। ਬੇਟਾ, 10ਵਾਂ ਕੁਐਸਚਨ, ਕਾਗਜ਼ ਦੀ ਖੋਜ ਕਿਸ ਦੇਸ਼ ਵਿੱਚ ਹੋਈ? ਬੇਟਾ, ਵੈਰੀ ਵੈਰੀ ਇੰਪੋਰਟੈਂਟ, ਕਾਗਜ਼ ਦੀ ਯਾਨੀ ਕਿ ਪੇਪਰ ਦੀ ਜਿਹੜੀ ਖੋਜ ਹੈ ਚੀਨ ਦੇ ਵਿੱਚ ਹੋਈ ਬੇਟਾ, ਚੀਨ ਦੇ ਵਿੱਚ। ਗੌਤਮ ਬੁੱਧ ਦੇ ਬਚਪਨ ਦਾ ਨਾਮ ਕੀ ਸੀ ਬੇਟਾ? ਬੇਟਾ, ਜਿਹੜਾ ਗੌਤਮ ਬੁੱਧ ਸੀ, ਜਿਹਨੂੰ ਅਸੀਂ ਭਗਵਾਨ ਬੁੱਧ ਕਹਿੰਦੇ ਹਾਂ, ਜਿਹਨੂੰ ਗਿਆਨ ਦੀ ਪ੍ਰਾਪਤੀ ਬੋਧ ਗਿਆ ਦੇ ਵਿੱਚ ਹੋਈ, ਬੇਟਾ ਉਸ ਦਾ ਜਿਹੜਾ ਬਚਪਨ ਦਾ ਨਾਮ ਸੀ ਸਿਧਾਰਥ। ਬੇਟਾ, ਗੌਤਮ ਬੁੱਧ ਦੇ ਬਚਪਨ ਦਾ ਨਾਮ ਕੀ ਸੀਗਾ? ਸਿਧਾਰਥ। ਬੇਟਾ, 12ਵਾਂ ਕੁਐਸਚਨ, ਭਾਰਤ ਦੇ ਸਸ਼ਸਤਰ ਸੈਨਾ ਦਾ ਸਰਵ ਉੱਚ ਸੈਨਾਪਤੀ ਕੌਣ ਹੁੰਦਾ ਹੈ? ਬੇਟਾ, ਜਿਹੜੀਆਂ ਭਾਰਤ ਦੀਆਂ ਤਿੰਨ ਸੈਨਾ, ਜਲ ਸੈਨਾ, ਥਲ ਸੈਨਾ ਤੇ ਵਾਯੂ ਸੈਨਾ, ਬੇਟਾ ਤਿੰਨਾਂ ਦਾ ਜਿਹੜਾ ਸੈਨਾਪਤੀ ਹੈ, ਸਰਵ ਉੱਚ ਸੈਨਾਪਤੀ ਬੇਟਾ, ਉਹ ਰਾਸ਼ਟਰਪਤੀ ਯਾਨੀ ਕਿ ਪ੍ਰੈਜ਼ੀਡੈਂਟ ਹੀ ਹੁੰਦਾ ਹੈ। ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸੋਗੇ ਬੇਟਾ, ਹੁਣ ਜਿਹੜਾ ਕਰੰਟ ਦੇ ਵਿੱਚ 2025 ਦੇ ਵਿੱਚ ਭਾਰਤ ਦਾ ਜਿਹੜਾ ਰਾਸ਼ਟਰਪਤੀ ਪ੍ਰੈਜ਼ੀਡੈਂਟ ਕੌਣ ਹੈ ਤੇ ਉਹ ਕਿੰਨਵੇਂ ਨੰਬਰ ਦਾ ਹੈਗਾ, ਉਹ ਕਮੈਂਟ ਬਾਕਸ ਦੇ ਵਿੱਚ ਬੇਟਾ ਜ਼ਰੂਰ ਲਿਖੋ। ਨੈਕਸਟ ਕੁਐਸਚਨ ਬੇਟਾ, ਰਤੌਂਧੀ ਕਿਸ ਵਿਟਾਮਿਨ ਦੀ ਕਮੀ ਨਾਲ ਹੁੰਦਾ ਹੈ? ਬੇਟਾ, ਰਤੌਂਧੀ ਬੇਟਾ ਵਿਟਾਮਿਨ ਏ ਦੀ ਕਮੀ ਨਾਲ ਹੁੰਦਾ ਹੈ, ਯਾਦ ਰੱਖਣਾ ਹੈਗਾ। ਰਤੌਂਧੀ ਕਿਸ ਵਿਟਾਮਿਨ ਦੀ ਕਮੀ ਨਾਲ ਹੁੰਦਾ ਹੈ? ਵਿਟਾਮਿਨ ਏ ਦੀ ਕਮੀ ਨਾਲ। ਪੋਂਗਲ ਕਿਸ ਰਾਜ ਦਾ ਤਿਉਹਾਰ ਹੈ? ਬੇਟਾ, ਪੋਂਗਲ ਬੇਟਾ ਤਾਮਿਲਨਾਡੂ ਦਾ ਜਿਹੜਾ ਤਿਉਹਾਰ ਹੈ ਪੋਂਗਲ। ਗਿੱਧਾ ਅਤੇ ਭੰਗੜਾ ਕਿਸ ਰਾਜ ਦਾ ਲੋਕ ਨਾਚ ਹੈ? ਸਾਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਪੰਜਾਬੀ ਹੁੰਦੇ ਹਾਂ, ਪੰਜਾਬ ਦਾ ਗਿੱਧਾ ਕੁੜੀਆਂ ਦਾ ਤੇ ਭੰਗੜਾ ਮੁੰਡਿਆਂ ਦਾ, ਠੀਕ ਹੈ, ਯਾਦ ਰੱਖਣਾ ਹੈਗਾ। ਟੈਲੀਵਿਜ਼ਨ ਦੀ ਖੋਜ ਕਿਸ ਨੇ ਕੀਤੀ? ਬੇਟਾ, ਟੈਲੀਵਿਜ਼ਨ ਦੀ ਖੋਜ ਐਲ ਬਰਨਾਰਡ ਨੇ ਕੀਤੀ, ਬੇਟਾ ਯਾਦ ਰੱਖਣਾ। ਭਾਰਤ ਦੀ ਪਹਿਲੀ ਮੁਸਲਮਾਨ ਮਹਿਲਾ ਸ਼ਾਸਕ ਕੌਣ ਸੀ? ਬੇਟਾ, ਰਜ਼ੀਆ ਸੁਲਤਾਨ, ਕਿਉਂਕਿ ਫੀਮੇਲ ਪੁੱਛਿਆ ਗਿਆ, ਵੂਮੈਨ। ਬੇਟਾ, ਪਹਿਲੀ ਮੁਸਲਮਾਨ ਮਹਿਲਾ ਸ਼ਾਸਕ ਰਜ਼ੀਆ ਸੁਲਤਾਨ। ਮੱਛੀ ਕਿਸ ਦੀ ਸਹਾਇਤਾ ਨਾਲ ਸਾਹ ਲੈਂਦੀ ਹੈ? ਗਲਫੜੇ ਬੇਟਾ, ਜਿਨ੍ਹਾਂ ਨੂੰ ਅਸੀਂ ਇੰਗਲਿਸ਼ ਦੇ ਵਿੱਚ ਗਿਲਜ ਬੋਲ ਦਿੰਦੇ ਹੈਗੇ। ਇਨਕਲਾਬ ਜਿੰਦਾਬਾਦ ਦਾ ਨਾਰਾ ਕਿਸ ਨੇ ਦਿੱਤਾ? ਇਨਕਲਾਬ ਜਿੰਦਾਬਾਦ ਦਾ ਨਾਰਾ ਭਗਤ ਸਿੰਘ ਜੀ ਨੇ ਦਿੱਤਾ, ਬੇਟਾ ਯਾਦ ਰੱਖਣਾ। ਜਲਿਆਂਵਾਲਾ ਬਾਗ ਹੱਤਿਆਕਾਂਡ ਕਦੋਂ ਹੋਇਆ? 13 ਅਪ੍ਰੈਲ 1919 ਦੇ ਵਿੱਚ। ਬੇਟਾ, ਤੁਸੀਂ ਦੇਖਿਆ ਹੋਵੇ ਤਾਂ ਜਲਿਆਂਵਾਲਾ ਕਾਂਡ ਕਿੱਥੇ ਹੋਇਆ? ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬੇਟਾ, ਬਿਲਕੁਲ ਗੋਲਡਨ ਟੈਂਪਲ ਦੇ ਨੇੜੇ ਬੇਟਾ ਜਲਿਆਂਵਾਲਾ ਬਾਗ ਹੈ, ਯਾਦ ਰੱਖਣਾ ਹੈਗਾ। 21 ਨੰਬਰ ਕੁਐਸਚਨ ਦੇਖੋ ਬੇਟਾ, ਕਾਂਗਰਸ ਨੂੰ ਛੱਡਣ ਤੋਂ ਬਾਅਦ ਐਸ ਸੀ ਬੋਸ, ਬੇਟਾ ਐਸ ਸੀ ਸੁਭਾਸ਼ ਚੰਦਰ ਬੋਸ ਨੇ ਕਿਹੜੀ ਪਾਰਟੀ ਦਾ ਗਠਨ ਕੀਤਾ? ਬੇਟਾ, ਫੋਰਵਰਡ ਬਲਾਕ 1939 ਦੇ ਵਿੱਚ। ਬੇਟਾ, 1939 ਦੇ ਵਿੱਚ ਫਾਰਵਰਡ ਬਲਾਕ ਬੇਟਾ ਨਾਂ ਦੀ ਪਾਰਟੀ ਦਾ ਗਠਨ ਕੀਤਾ ਸੀਗਾ ਸੁਭਾਸ਼ ਚੰਦਰ ਬੋਸ ਜੀ ਨੇ ਕਾਂਗਰਸ ਪਾਰਟੀ ਨੂੰ ਛੱਡਣ ਤੋਂ ਬਾਅਦ। ਬੇਟਾ, 22 ਨੰਬਰ ਕੁਐਸਚਨ ਦੇਖੋ, ਪੰਜਾਬ ਕੇਸਰੀ ਕਿਸ ਨੂੰ ਕਿਹਾ ਜਾਂਦਾ ਹੈ? ਪੰਜਾਬ ਕੇਸਰੀ ਬੇਟਾ ਆਪਾਂ ਨੂੰ ਪਤਾ ਹੈਗਾ, ਲਾਲਾ ਲਾਜਪਤ ਰਾਏ ਜੀ ਨੂੰ ਪੰਜਾਬ ਕੇਸਰੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਸੌਰੀ ਬੇਟਾ। ਨੈਕਸਟ ਕੁਐਸਚਨ, ਸਾਂਡਰਸ ਦੀ ਹੱਤਿਆ ਕਿਸ ਨੇ ਕੀਤੀ ਸੀ? ਬੇਟਾ, ਸਾਂਡਰਸ ਦੀ ਹੱਤਿਆ ਬੇਟਾ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਨੇ ਸਾਂਡਰਸ ਦੀ ਹੱਤਿਆ ਕੀਤੀ ਸੀਗੀ। ਤੁਸੀਂ ਦੱਸਣਾ ਬੇਟਾ ਕਮੈਂਟ ਬਾਕਸ ਦੇ ਵਿੱਚ ਊਧਮ ਸਿੰਘ ਜੀ ਨੇ ਬੇਟਾ, ਊਧਮ ਸਿੰਘ ਜੀ ਨੇ ਕਿਸ ਨੂੰ ਬੇਟਾ ਮਾਰਿਆ ਸੀ ਲੰਡਨ, ਕਿਸ ਨੂੰ ਮਾਰਿਆ ਸੀ ਬੇਟਾ? ਯਾਦ ਰੱਖ, ਲਿਖਣਾ ਕਮੈਂਟ ਬਾਕਸ ਦੇ ਵਿੱਚ। 1857 ਦੇ, 24 ਨੰਬਰ ਕੁਐਸਚਨ, 1857 ਦੇ ਵਿਦਰੋਹ ਵਿੱਚ ਸਭ ਤੋਂ ਪਹਿਲਾ ਬਲੀਦਾਨ ਕਿਸ ਨੇ ਦਿੱਤਾ? ਬੇਟਾ, 1857 ਦੇ ਵਿਦਰੋਹ ਦੇ ਵਿੱਚ ਸਭ ਤੋਂ ਪਹਿਲਾ ਬਲੀਦਾਨ ਸੀ ਜਿਹੜਾ ਉਹ ਮੰਗਲ ਪਾਂਡੇ ਨੇ ਦਿੱਤਾ ਸੀ ਬੇਟਾ, ਯਾਦ ਰੱਖਣਾ ਹੈਗਾ। ਤੁਸੀਂ ਦੇਖੀ ਹੋਊਗੀ ਅਮੀਰ ਖਾਨ ਜੀ, ਅਮੀਰ ਖਾਨ ਜਿਹੜਾ ਐਕਟਰ ਹੈ, ਉਹਦੀ ਮੂਵੀ ਆਈ ਸੀ ਮੰਗਲ ਪਾਂਡੇ, ਠੀਕ ਹੈ। ਉਹਦੇ ਵਿੱਚ ਵੀ ਬੇਟਾ 1857 ਦਾ ਜਿਹੜਾ ਰਿਵੋਲਟ ਹੈ ਉਹ ਦਿਖਾਇਆ ਗਿਆ ਹੈਗਾ। ਭਾਰਤ ਦੀ ਪਹਿਲੀ ਮਹਿਲਾ ਰਾਜਪਾਲ ਕੌਣ ਸੀ ਬੇਟਾ? ਸਰੋਜਨੀ ਨਾਇਡੂ ਬੇਟਾ ਭਾਰਤ ਦੀ ਪਹਿਲੀ ਮਹਿਲਾ ਗਵਰਨਰ ਯਾਨੀ ਕਿ ਰਾਜਪਾਲ ਸੀ, ਯਾਦ ਰੱਖਣਾ ਹੈਗਾ, ਇੰਪੋਰਟੈਂਟ ਬੇਟਾ। ਅੱਜ ਦੀ ਕਲਾਸ ਦੇ ਵਿੱਚ ਮੈਂ ਹੀ 25 ਕੁਐਸਚਨ ਜਿਹੜਾ ਹੈਗਾ ਇਹ ਲੈ ਕੇ ਆਇਆ ਹੈਗਾ। 26 ਤੋਂ ਲੈ ਕੇ ਬੇਟਾ 50 ਤੱਕ ਮੈਂ ਨੈਕਸਟ ਕਲਾਸ ਜੋ ਕੱਲ੍ਹ ਨੂੰ ਆਏਗੀ ਬੇਟਾ, ਉਹਦੇ ਵਿੱਚ ਲੈ ਕੇ ਆਵਾਂਗਾ। ਅੱਜ 18 ਫਰਵਰੀ 2025 ਤੋਂ ਬੇਟਾ ਮੈਂ ਨਵਾਂ ਜਿਹੜਾ ਇਹ ਸੀਰੀਜ਼ ਹੈ ਜਿਹੜੀ ਉਹ ਸਟਾਰਟ ਕਰ ਰਿਹਾ ਹੈਗਾ 25 25 ਕੁਐਸਚਨਾਂ ਦੀ, ਤੇ ਬੇਟਾ ਇਹਨੂੰ ਜ਼ਰੂਰ ਦੇਖਣਾ ਹੈਗਾ। ਹਰ ਰੋਜ਼ ਬੇਟਾ ਤੁਸੀਂ ਦੁਪਹਿਰ ਦੇ 1 ਵਜੇ, ਦੁਪਹਿਰ ਦੇ 1 ਵਜੇ ਇਸ ਵੀਡੀਓ ਦਾ ਇੰਤਜ਼ਾਰ ਕਰਿਆ ਕਰੋ। ਹਰ ਰੋਜ਼ ਤੁਹਾਨੂੰ 1 ਵਜੇ ਬੇਟਾ ਇਹ ਵੀਡੀਓ ਮਿਲ ਜਿਆ ਕਰੇਗੀ 25 ਕੁਐਸਚਨਾਂ ਦੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਕੁਐਸਚਨ ਅੱਛੇ ਲੱਗ ਰਹੇ ਨੇ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਉਹਨਾਂ ਬੱਚਿਆਂ ਤੱਕ ਜੋ ਬੱਚੇ ਬੇਟਾ ਸਰਕਾਰੀ ਨੌਕਰੀ ਲੈਣਾ ਚਾਹੁੰਦੇ ਨੇ, ਸਰਕਾਰੀ ਨੌਕਰੀ ਦੀ ਤਿਆਰੀ ਕਰ ਰਹੇ ਨੇ ਬੇਟਾ, ਚਾਹੇ ਉਹ ਪੈਰਾਮੈਡੀਕਲ ਐਗਜ਼ਾਮ ਹੋਵੇ, ਚਾਹੇ ਉਹ PSSSB board conduct ਕਰਦਾ ਹੋਵੇ, ਚਾਹੇ ਬਾਬਾ ਫਰੀਦ ਯੂਨੀਵਰਸਿਟੀ ਕੰਡਕਟ ਕਰਦੀ ਹੋਵੇ। ਬੱਚੇ, ਜੇਕਰ ਤੁਸੀਂ ਔਨਲਾਈਨ ਕੋਚਿੰਗ ਲੈਣੀ ਚਾਹੁੰਦੇ ਹੋ, ਬਹੁਤ ਘੱਟ ਰੇਟ 'ਤੇ ਇੱਕ ਟਾਈਮ ਫੀਸ ਲਈ ਜਾਊਗੀ। ਉਹਦੇ ਵਿੱਚ ਤੁਹਾਨੂੰ ਨੋਟਸ ਪਲੱਸ ਤੁਹਾਨੂੰ ਬੇਟਾ ਔਨਲਾਈਨ ਕਲਾਸਿਜ, ਰਿਕਾਰਡਡ ਕਲਾਸਿਜ ਮਿਲਣਗੀਆਂ। ਤੁਸੀਂ 9463079680 'ਤੇ ਸੰਪਰਕ ਕਰ ਸਕਦੇ ਹੋ। ਚਾਹੇ ਤੁਸੀਂ PSSSB board ਦੀ ਤਿਆਰੀ ਕਰ ਰਹੇ ਹੋ, ਇੱਕ ਟਾਈਮ ਤੁਹਾਡੇ ਤੋਂ ਬੇਟਾ ਛੋਟੀ ਜਿਹੀ ਅਮਾਊਂਟ ਦੇ ਵਿੱਚ ਤੁਹਾਨੂੰ ਵਿਦ ਨੋਟਸ ਸਾਰੀ ਚੀਜ਼ ਪ੍ਰੋਵਾਈਡ ਕੀਤੀ ਜਾਊਗੀ। ਤੁਹਾਡਾ ਪੇਪਰ ਕਰੈਕ ਹੋ ਜਾਏਗਾ ਬੇਟਾ। ਇਸ ਕਰਕੇ ਤੁਸੀਂ ਤਿਆਰੀ ਲਗਾਤਾਰ ਬਣੇ ਰਹੋ Education Hub ਅੰਬੇ ਇੰਸਟੀਚਿਊਟ ਮਾਨਸਾ ਦੇ ਨਾਲ। ਜੋ ਬੱਚੇ ਨਵੇਂ ਨੇ, ਸਬਸਕ੍ਰਾਈਬ ਕਰਨਾ, ਬੈਲ ਆਈਕਨ ਬਟਨ ਦਬਾਉਣਾ ਨਾ ਭੁੱਲੋ। Thank you so much for watching my channel Education Hub Ambe Institute Mansa.